ਕਹਿੰਦਾ ਵੀ ਪੈਂਡੇ ਦੂਰ ਪਿਸ਼ੌਰਾਂ ਦੇ, ਬਾਘੇ ਦੇ ਆ ਬਾਰਡਰਾਂ ਤੇ ਰਾਹ ਪੁੱਛਦੀ ਲਾਹੌਰਾਂ ਦੇ। ਲੈ ਘੁਮਾ ਦੇ ਗੈਰੀ ਕੈਮਰਾ। ਸਫ਼ਰ ਆ ਜਿਹੜਾ ਕਹਿੰਦੇ ਵੀ ਸੱਜਣੋ, ਸਫ਼ਰ ਕਾਫੀ ਲੰਮਾ ਤੈਅ ਕਰਕੇ ਬਾਈ ਕੋਲੇ ਪਹੁੰਚੇ ਆ। ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਏਰੀਏ 'ਚ ਅੱਜ ਆਪਾਂ ਪਹਿਲੀ ਵਾਰ ਵੀਡੀਓ ਬਣਾਉਣ ਪਹੁੰਚੇ ਆ। ਪਸ਼ੂ ਦਿਖਾਵਾਂਗੇ ਤੁਹਾਨੂੰ ਪੰਜ। ਕੁਛ ਪਸ਼ੂ ਬਾਈ ਦੇ ਸੇਲ ਹੋ ਗਏ, ਆਪਾਂ ਆਉਣ 'ਚ ਥੋੜਾ ਜਿਹਾ ਲੇਟ ਹੋ ਗਏ। ਅਗਲੀ ਵਾਰ ਤੋਂ ਮੋਹਰਾ ਨਸਲ, ਨੀਲੀ ਰਾਵੀ, ਬੂਰੀ ਤੇ ਹੋ ਸਕਦਾ ਤੁਹਾਨੂੰ ਮੀਣੀ ਵੀ ਮਿਲ ਜੇ। ਤੇ ਬਾਕੀ ਕੰਮ ਹੈਗਾ ਬਾਈ ਦਾ ਇੱਕ ਨੰਬਰ ਦਾ, ਸਾਫ ਸੁਥਰਾ ਕੰਮ ਆ। ਉਹ ਆਪਾਂ ਬਾਈ ਨਾਲ ਪਹਿਲੀ ਗੱਲ ਫਾਈਨਲ ਕਰ ਲਈ ਵੀ ਬਾਈ ਡੰਗ ਦੋ ਡੰਗ ਚਬਾਉਣ ਤੋਂ ਆਪਾਂ ਗੁਰੇਜ਼ ਨਹੀਂ ਕਰਨਾ, ਕਿਉਂਕਿ ਜਦੋਂ ਨਫਾ ਲੈਣਾ, ਚੀਜ਼ ਵੀ ਟਣਕਾ ਕੇ ਦੇਣੀ ਆ ਤੇ ਪੈਸੇ ਵੀ ਆਪਾਂ ਨੇ ਸਾਰੇ ਨਵੇਂ ਨੋਟ ਹੀ ਲੈਣੇ ਆ ਤਕਰੀਬਨ ਤਕਰੀਬਨ। ਆਪਾਂ ਪਹੁੰਚੇ ਹੋਏ ਆ ਬਾਈ ਨਿੰਮੇ ਕੋਲੇ, ਪਿੰਡ ਮੱਤੇਵਾਲ, ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਸਾਰਿਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ ਜੀ, ਹੋਰ ਜੀ?
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਕਿਵੇਂ ਆ ਕੰਮ ਕਾਰ ਜੀ?
ਕੰਮ ਕਾਰ ਬਹੁਤ ਵਧੀਆ ਜੀ।
ਚੱਲਦਾ ਟੌਪ ਤੇ?
ਮੈਂ ਨਾ ਨਜ਼ਾਰੇ ਬੱਝੇ ਜੀ।
ਹਾਂ, ਗੇੜੇ ਬਾਈ ਕੋਲੇ ਮਹੀਨੇ 'ਚ ਚਾਰ ਕੁ ਲੱਗਿਆ ਕਰਨਗੇ ਕਿਉਂਕਿ ਪੈਂਡਾ ਲੰਬਾ।
ਨਜ਼ਾਰੇ ਵੱਜੇ। ਨਹੀਂ, ਹੁਣ ਆ ਗਏ ਜੇ ਤੁਸੀਂ, ਹੁਣ ਤੇ 6 ਹੀ ਮੈਂ ਨਾਲ ਆਇਆ ਕਰੋ ਸਗੋਂ।
ਠੀਕ ਹੈ ਗੱਲ।
ਹਾਂਜੀ ਹਾਂਜੀ, ਮਾਲ ਸਾਡਾ ਮਾਲ ਅਸੀਂ ਨਾ ਮਤਲਬ ਕਿ ਭਾਜੀ ਹੈ ਮਾਲ ਦੇ ਵਪਾਰ ਦੇ ਸਿਰ ਤੇ ਸਾਰਾ ਕਾਰੋਬਾਰ।
ਹਾਂ, ਠੀਕ ਹੈ ਗੱਲ।
ਆਹ ਵਪਾਰ ਦੇ ਸਿਰ ਤੇ ਸਾਰਾ ਕਾਰੋਬਾਰ, ਮਾਲ ਮਤਲਬ ਕਿ ਲਈਦਾ ਵਾ, ਫੁੱਲ ਵੇਚੀਦਾ ਵਾ।
ਠੀਕ ਹੈ ਜੀ। ਠੀਕ ਹੈ ਗੱਲ।
ਚਲੋ ਚੈਨਲ ਆਪਣਾ ਹੀ ਬਣਾਇਆ ਜੀ, ਇਹ ਗੱਲ ਦਾ ਚਲੋ ਤੁਸੀਂ ਨਾ ਇਤਰਾਜ਼ ਕਰਿਓ, ਚੈਨਲ ਆਪਣੇ ਦੇ ਉੱਤੇ ਵੀਡੀਓ ਪਾਈ, ਪਰ ਤੁਹਾਡੇ ਮਹੀਨੇ ਦੇ 6 ਗੇੜੇ ਲਵਾਇਆ ਕਰਾਂਗੇ।
ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ ਗੱਲ।
ਹਾਂਜੀ ਹਾਂਜੀ,
ਬਾਈ ਇੱਕ ਬੇਨਤੀ ਆ ਵੀ ਕੰਮ ਜੈਨੂਅਨ ਰੱਖਣਾ ਆਪਾਂ ਨੇ।
ਬਿਲਕੁਲ ਜੀ। ਇਸ ਗੱਲ ਦੇ ਵਿੱਚ ਮੈਂ ਵੀ ਇਹ ਗੱਲ ਕਹਿੰਦਾ ਰਹਿੰਦਾ ਜੇ ਵੀ ਸਾਰੇ ਵਪਾਰੀ ਭਰਾ, ਭੈਣ ਭਰਾ ਮਤਲਬ ਕਿ ਗੱਲ ਦਾ ਸਾਫ ਸੁਥਰਾ ਤੇ ਚੰਗਾ ਕੰਮ ਕਰਨ।
ਠੀਕ ਹੈ ਗੱਲ।
ਮੈਂ ਕਿਸੇ ਵਪਾਰੀ ਦੇ ਬਰਖਲਾਫ ਨਹੀਂ ਇਹ ਗੱਲ ਕਹਿੰਦਾ, ਮੈਂ ਇਹ ਗੱਲ ਕਹਿੰਦਾ ਵਾਂ ਵੀ ਸਾਫ ਸੁਥਰਾ ਕੰਮ ਕਰੋ, ਸਾਫ ਸੁਥਰੇ ਕੰਮ ਦਾ ਨਜ਼ਾਰਾ।
ਹਾਂ, ਸਾਫ ਸੁਥਰਾ ਕੰਮ ਚੱਲੂਗਾ ਲੰਬਾ ਟਾਈਮ। ਠੱਗੀ ਦਾ ਕੰਮ ਚੱਲਦਾ ਹੁੰਦਾ ਕਹਿੰਦੇ ਵੀ 3 ਤੋਂ 4 ਚੱਕਰ, ਪੰਜਵਾਂ ਚੱਕਰ ਮੈਂ ਦੇਖਿਆ ਨਹੀਂ ਕਿਸੇ ਠੱਗ ਦਾ ਅੱਜ ਤੱਕ, 3 ਤੋਂ 4 ਹੀ ਚੱਲਦੇ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ। ਅਸੀਂ ਤੁਹਾਡੀ ਵੀਡੀਓ ਦੇ ਵਿੱਚ ਐਰਕਾ 1-1 ਕਿਲੋ ਦੁੱਧ ਘੱਟ ਦੱਸਣਾ ਜੀ, ਹੋਊਗਾ ਵੱਧ ਵੀ ਹੋਊ ਵੱਧ, ਦੱਸਣਾ ਘੱਟ ਵਾ।
ਠੀਕ ਹੈ, ਠੀਕ ਹੈ ਗੱਲ। ਤਸੱਲੀਆਂ ਕਰਾਉਣੀਆਂ ਨੇ।
ਪੂਰੀਆਂ ਤਸੱਲੀਆਂ, ਭਾਵੇਂ ਤਿੰਨ ਟਾਈਮ। ਮੈਂ ਤੇ ਅਸਲ ਦੇ ਵਿੱਚ ਭਾਜੀ ਤੁਸੀਂ ਵੀ ਇੰਨੇ ਚਿਰ ਦਾ ਕਾਰੋਬਾਰ ਡੇ ਕਰਨ, ਇੱਕ ਟਾਈਮ ਸ਼ਾਮਾਂ ਨੂੰ ਚੋਈ ਜਾਵੇ, ਜੇ 6 ਵਜੇ ਸ਼ਾਮਾਂ ਨੂੰ ਚੋਈ ਤੇ 6 ਵਜੇ ਸਵੇਰੇ ਚਲੋ ਪਤਾ ਲੱਗ ਜਾਂਦਾ।
ਹਾਂਜੀ, ਸਵੇਰ ਵਾਲੀ 6 ਵਜੇ ਜਦੋਂ ਚਵਾਈ ਉਹਦੀ ਹੋਊਗੀ, ਉਹ ਸਵੇਰ ਵਾਲੀ 6 ਫਾਈਨਲ ਕਰ ਦੂ ਸਾਰਾ ਕੁਝ ਵੀ ਇਹਦੇ ਥੱਲੇ ਕੀ ਗੱਲਬਾਤ ਆ, ਕਿੰਨਾ ਕੁ ਤਿਲਾਂ 'ਚ ਤੇਲ ਆ।
ਬਾਕੀ ਮਾਲ ਸਾਡਾ ਮਤਲਬ ਕਿ ਰਾਜਸਥਾਨ ਨਾਲ ਦਾ ਜੇ, ਕੋ ਹਰਿਆਣੇ ਦਾ, ਬੂਦ ਸ਼ਹਿਰ ਦਾ, ਕੋ ਹਮਾਰੇ ਕੇ ਹਨੂਮਾਨਗੜ੍ਹ ਦਾ, ਮਹੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ।
ਠੀਕ ਹੈ ਗੱਲ। ਠੀਕ ਹੈ ਜੀ।
ਨਾ ਮਹੀਂ ਥੱਲੇ ਸਾਡੀ ਥੱਲੇ 20 ਕਿਲੋ ਦੁੱਧ ਜੇ ਤੇ ਨਾ 16 17 ਜੇ, ਜਿੰਨਾ ਦੁੱਧ ਹੋਊਗਾ ਓਨਾ ਦੱਸਾਂਗੇ, ਓਨਾ ਦੱਸਾਂਗੇ ਜਿੰਨਾ ਇਸ ਵਕਤ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਓਨਾ ਹੀ ਦੱਸੋ।
ਗਾੜੀ ਅਗਲਾ ਆਪਣੀ ਸੇਵਾ ਦੇ ਉੱਤੇ 20 ਕਰ ਲੇ, 15 ਕਰ ਲੇ, 16 ਕਰ ਲੇ, ਉਹ ਅਗਲੇ ਦੀ ਸੇਵਾ।
ਠੀਕ ਵੀ ਇੱਥੇ ਤਸੱਲੀ ਕਰਾ ਕੇ ਦੇ ਦਾਂਗੇ 2 ਟਾਈਮ 4 ਟਾਈਮ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕਰ ਲਈਏ ਸ਼ੁਰੂ ਇੱਕ ਨੰਬਰ ਤੋਂ। ਆ ਹੋ ਜਾਓ ਬੰਨੇ ਨੂੰ ਲੱਗ ਰਹੀ। ਇਹਦੀ ਫੇਸ ਕੁਆਲਿਟੀ ਦੀ ਮਾਰੋ ਪਹਿਲਾਂ ਕੈਮਰਾ,
ਪਹਿਲਾ ਸੂਆ ਜੀ ਤੇ
ਪਹਿਲਾਂ ਇਹਦੀ ਫੇਸ ਕੁਆਲਿਟੀ ਤੇ ਕੈਮਰਾ ਮਾਰ, ਫਿਰ ਇਹਦੀ ਬਾਡੀ ਦਿਖਾ, ਫਿਰ ਇਹਦੇ ਥਣਾਂ ਦਾ ਡਿਜ਼ਾਈਨ ਦਿਖਾ।
ਚਬਾਈ ਆ ਜਿਹੜੀ, ਚਬਾਈ ਰੋਕੀ ਹੋਈ ਆ 2 ਤੋਂ 3 ਘੰਟੇ, ਤਕਰੀਬਨ 2 ਘੰਟੇ ਲੇਟ ਆ ਚਬਾਈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਲੇਟ ਹੋ ਗਿਆ ਜੀ, ਹੋ ਗਿਆ।
ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ 2 ਟਾਈਮ 4 ਟਾਈਮ ਚੈੱਕ ਕਰਕੇ ਬਾਈ ਤੋਂ ਲੈ ਜਾਓ। ਤੋਰ ਚੋਬਰਾ ਖੋਲ ਕੇ।
ਤੋਰ ਪੁੱਤ ਵਾਹ।
ਇਹਦਾ ਕੀ ਨਾਮ ਆ ਮੁੰਡੇ ਦਾ ਜੀ ਤੋਰਨ ਵਾਲੇ?
ਇਹ ਪ੍ਰਿੰਸ, ਹਾਂਜੀ ਪ੍ਰਿੰਸ ਜੀ।
ਪ੍ਰਿੰਸ ਆ, ਜਿਵੇਂ ਕਹਿੰਦੇ ਦੁੱਗਾ ਵਾਲਾ ਖੁਸ਼ੀ ਨੂੰ ਕਬੱਡੀ ਆਫ ਕਬੱਡੀ ਦਾ ਪ੍ਰਿੰਸ ਦਾ ਖਿਤਾਬ ਮਿਲਿਆ।
ਵੇਖੋ ਕੱਦ ਕੁੱਦ ਫੁੱਲ ਹੈਡ।
ਸੂਆ ਪਹਿਲਾ ਜੀ ਇਹਦਾ, ਕਿੰਨੇ ਦਿਨ ਦੀ ਸੂਈ ਆ?
ਪਹਿਲਾ ਸੂਆ ਪਹਿਲਾ। ਇਹ 15 ਦਿਨਾਂ ਦੀ ਸੂਈ ਜੀ, ਮੈਂ ਬੱਚਾ ਕੱਟੀ ਜੇ ਮਗਰ।
ਬੱਚਾ ਕੀ ਆ ਜੀ ਨਾਲ? ਕੱਟੀ, 15 ਦਿਨ ਦੀ ਸੂਈ, ਸੂਆ ਪਹਿਲਾ। ਦੰਦ ਤਾਂ ਨਹੀਂ ਦੇਖੇ ਜੀ?
ਦੰਦ ਮੇਰੇ ਹਿਸਾਬ ਨਾਲ ਛਿੱਗੀ ਹੋਊਗੀ ਆ, ਮੈਂ ਆਪਾਂ ਇਹ ਨਹੀਂ ਕਹਿਣਾ ਚੌਗੀ ਨਾ ਦੋਂਦੀ ਆ। ਗੱਲ ਇੱਕ ਜੇ ਵੀ ਮੈਂ ਥੱਲੇ ਦੁੱਧ ਸੀ 15 ਲੀਟਰ।
ਠੀਕ ਆ ਜੀ।
ਸਾਡੇ ਨਾ ਬਰਸਨ ਨੂੰ ਥੋੜਾ ਅਸੀਂ ਸ਼ਟਾਲਾ ਕਹਿੰਦੇ, ਤੁਹਾਡੇ ਵੱਲ ਏਰੀਆ ਵੱਲ ਬਰਸਨ ਕਹਿ ਦਿੰਦੇ ਆ, ਬਰਸੀਨ ਕਹਿੰਦੇ।
ਬਰਸੀਨ ਕਹਿੰਦੇ ਨੇ ਸਾਡੇ ਵਾਲੇ ਪਿਓਰ ਪੰਜਾਬੀ 'ਚ।
ਹਾਂਜੀ ਹਾਂਜੀ ਹਾਂਜੀ। ਇਹ ਨਾ ਉਹਦੇ ਕਾਰਨ ਥੋੜਾ ਜਿਹਾ ਮੈਂ ਨੇ ਪਤਲਾ ਜਿਹਾ ਆਉਂਦੀ ਰਹੀ। ਹੁਣ ਇਸ ਵਕਤ ਜਿਹੜਾ ਮਿਣਤੀ ਦਾ ਭਾਵੇਂ 3 ਟਾਈਮ 4 ਟਾਈਮ ਲੀਟਰ ਆਪਣਾ ਅਗਲਾ ਲੈ ਆਵੇ, 13 ਤੋਂ 13.5 ਲੀਟਰ ਦੁੱਧ ਹੋਊਗਾ ਇਹ
13 ਤੋਂ 13.5 ਇਸ ਟਾਈਮ ਹੈਗਾ।
ਪੱਕਾ। ਜਿਹੜਾ ਪਹਿਲੀ ਵੀਡੀਓ ਪੈਣ ਲੱਗੀ ਆ, ਦੁੱਧ ਕਿਲੋ ਘੱਟ ਦੱਸਾਂਗੇ, ਹੈਗਾ 15 ਲੀਟਰ ਹੀ ਤੇ ਫੁੱਲ ਵੱਡੇ ਕਰਦੀ ਆ ਜੱਗੀ।
ਠੀਕ ਆ ਜੀ।
ਇਹਦੇ ਥੱਲੇ ਬੱਚਾ ਬੜਾ ਛੱਡ, ਧਾਰਾਂ ਮਾਰ ਕੇ ਵਿਖਾ ਦਿੰਦੇ ਉਹਨਾਂ ਚਿਰ ਦੂਜੀ ਤੋਰ
ਆ ਕੱਟੀ ਵੀ ਆ ਤੇ ਗਹਿਰੀ ਫੇਸ ਕੁਆਲਿਟੀ ਤੇ ਮਾਰੀ ਬਾਈ, ਰੁਕੀ ਇੱਕ ਮਿੰਟ, ਇੱਥੋਂ ਮਾਰੀ ਸਿੰਗਾ ਸੁੰਗਾ ਤੇ ਕੈਮਰਾ। ਝੋਟੀ ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ ਤੇ ਵੱਡੀ ਵੀ ਫੁੱਲ ਆ ਗਈ।
ਰਹਿੰਦੇ ਰਹਿੰਦੇ
ਜਿਹੜੇ ਹਿਸਾਬ ਨਾਲ ਇਹ ਪਹਿਲਣ ਆ, ਅੱਗੇ ਬਣਨ ਵਾਲੀ ਆਈਟਮਾਂ ਘਟਣ ਵਾਲੀ ਨਹੀਂ ਹੈਗੀ, ਵੱਧ ਹੀ ਜਾਣਾ ਇਹਨੇ, ਅੱਗੇ ਥੱਲੇ ਨਹੀਂ ਆਉਣਾ। ਅਗਲੇ ਸੂਏ ਦੁੱਧ ਵੀ ਜ਼ਿਆਦੇ ਪਾਊ। ਤੇ ਜਿਹੜੀ ਮੇਨ ਗੱਲ ਆ ਨਾ, ਬਾਡੀ ਦੀ ਬਣਾਵਟ ਆ ਗਈ, ਆਹ ਚੀਜ਼ਾਂ ਦਾ ਗੈਪ ਆ ਗਿਆ, ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ, ਦੁੱਧ ਇਹ ਚੀਜ਼ਾਂ ਨੇ ਬਣਾਉਣਾ।
ਹੈ। ਬਾਕੀ ਆ ਵੇਖੋ ਵੀ ਹੁਣ ਜੇ 2 ਘੰਟੇ ਉੱਪਰ ਹੋ ਗਿਆ ਨਾ ਟਾਈਮ, ਐ ਗੁਲਾਬੀ ਹੋਈ ਪਈ ਆ।
ਹਾਂਜੀ ਠੀਕ ਹੈ ਗੱਲ।
ਦੁੱਧ ਵਾਲਾ ਵਾ ਮਤਲਬ ਕਿ ਵਾਨਾ, ਥਣ ਵੀ ਦੁੱਧ ਵਾਲਾ।
ਤੇ ਆ ਗਈ ਗਹਿਰੀ ਬਟਨ ਵਾਲੀ ਓਏ, ਲੈ ਲਾ ਦੇ ਬਈ ਬੱਚਾ, ਧਾਰਾਂ ਤੁਹਾਨੂੰ ਦਿਖਾ ਦਾਂਗੇ ਮਾਰ ਕੇ।
ਪੁੱਤ ਦੁੱਧ ਪੁੱਤ ਬੱਚੇ ਦੇ। ਹਾਂਜੀ,
ਐਤਨੇ ਮਾਰ ਦੇ ਗਹਿਰੀ ਤੂੰ 2 ਨੰਬਰ ਵਾਲੀ ਤੇ ਇਹ ਵੀ ਚਗਾਲੀ ਕਰੀ ਜਾਂਦੀ ਆ ਯਾਰ।
ਇਹ ਚਾਰ ਦੰਦ ਜੇ, ਪਹਿਲਾ ਸੂਆ ਜੀ,
ਧੋਰ ਚੋਬਰਾ ਸੁਭਾਅ ਦੀ ਠੰਡੀ ਲੱਗਦੀ ਆ ਜੀ।
ਬਹੁਤ ਠੰਡੀ ਧੀਰੀ ਆ।
ਇਹਦੇ ਨਾਲ ਬੱਚਾ ਕੀ ਹੈ
ਇਹਦੇ ਕੱਟਾ ਜੇ ਮਗਰ। ਇਹਨੂੰ ਸੂਈ ਨੂੰ ਅੱਜ 8 ਦਿਨ ਹੋਏ ਜੇ।
ਇਹਦਾ? ਗਹਿਰੀ ਗੈਪ ਗੂਪ ਦਿਖਾ ਥਣਾ ਦਾ ਇੱਥੋਂ।
ਬਹੁਤ ਚਵਾਈ ਚੰਗੀ ਆ।
ਪੈਂਡਾ ਬੜਾ ਲੰਬਾ ਤੈਅ ਕਰਿਆ, ਕਾਸਰ ਕਿਤੇ ਰਹਿ ਨਾ ਜਾਵੇ ਕੋਈ, ਕਾਸਰ ਰਹਿਣ ਨਹੀਂ ਦੇਣੀ ਅੱਜ ਕੋਈ, ਕੰਡੇ ਕੱਢਣੇ ਨੇ ਕਿਸੇ ਵੀ ਪੱਖ ਤੋਂ।
ਨਹੀਂ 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 ਨਹੀਂ,
ਲੰਬਾਈ ਲੰਬੂਈ ਦਿਖਾ ਦੇ, ਬਾਡੀ ਦੀ ਚੜਾਈ ਦਿਖਾ ਦੇ ਪਿਛਾਂ ਤੋਂ। ਸੂਆ ਪਹਿਲਾ, ਚਾਰ ਦੰਦ ਜੀ।
ਚਾਰ ਦੰਦ ਜੇ,
ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਇਹਦਾ ਹਨਾ, ਆ ਲੇਵੇ ਦਾ।
ਬਹੁਤ ਜ਼ਿਆਦਾ ਚੰਗਾ ਜੀ, ਬਹੁਤ ਜ਼ਿਆਦਾ। ਇਹ ਦੁੱਧ 16 ਲੀਟਰ ਮੈਂ ਭਰੂਗੀ, 16 ਤੋਂ 17 ਲੀਟਰ ਵੀ ਭਰ ਦੂਗੀ।
ਠੀਕ ਆ, ਕੇਰਾ ਹੋਰ ਕਮਾ ਦੇ ਯਾਰ, ਉਰੋਂ ਕੇਰਾ ਹੋਰ ਕਮਾ ਦੇ, ਕਮਾ ਕੇ ਕੇਰਾ ਹੋਰ ਕਮਾ ਦੇ, ਤਸੱਲੀ ਕਰਾ ਦੇ ਜਮਾ, ਤਿਲਕਣਾ ਥੋੜੀ ਜੀ ਹਨਾ।
ਇੱਕ ਵਾਰੀ ਫੇਰ ਕਮਾ, ਜਿਆਦੀ ਮਤਲਬ ਕਿ ਕੁਆਲਿਟੀ ਵਾਲੀ ਆ। ਲਾ ਲਾ ਚਪਲ ਲਾ ਲਾ,
ਜੇ ਮੈਂ ਤੁਹਾਨੂੰ ਨਾ ਕੱਚੇ ਚ ਤੋੜ ਕੇ ਦਿਖਾਉਂਦਾ, ਤੋਰਾ ਇਹਦਾ ਨੁਕਰੀ ਘੋੜੀ ਵਾਲਾ ਬਣਾ ਦੇਣਾ ਦੀ ਜੇ ਕੱਚੇ ਚ ਹੁੰਦੀ ਝੋਟੀ ਕਿਤੇ।
ਹੋਰ ਤੋਰ ਵਧੀਆ ਬਣਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੋਏ ਜੇ ਸੂਈ ਨੂੰ।
8 ਦਿਨਾਂ ਦੀ ਸੂਈ ਕੋਲੇ ਕਿੰਨਾ ਹਾਜ਼ਰ ਹੈ?
ਇਹ ਨਹੀਂ ਆਪਾਂ ਕਹਿਣਾ ਵੀ ਇਹਦੇ ਕੋਲ ਦੁੱਧ ਇਸ ਵਕਤ ਹੋਊਗਾ 13, ਪਰ 12 ਦੱਸਣਾ ਜੇ ਆਪਾਂ। ਦੁੱਧ 16 ਲੀਟਰ ਭਰ ਦੂਗੀ ਤੇ ਦੁੱਧ 16 ਲੀਟਰ ਭਰ ਦੂ।
ਸਾਫ ਵਾਲੀ ਆ ਥੱਲੇ ਦੀ ਹਨਾ, ਥੱਲੇ ਦੀ ਵਾਲੀ ਸਾਫ ਆ ਸੱਜਣੋ, ਜਿਵੇਂ
ਸਾਫ ਬੜੀ ਇਹ, ਸਾਫ ਬੜੀ। ਚਵਾਈ ਫਿਰ ਇੰਨੀ ਜ਼ਿਆਦੀ ਨਰਮ, ਬਿਲਕੁਲ ਜਿੱਦਾਂ ਭੂ ਕਰ ਗਈ ਚਵਾਈ ਮੋਟੀ ਐਡੀ
2-2.5 ਲੱਖ ਵਾਲੀ ਨੂੰ ਨਹੀਂ ਲੇਵਾ ਲੱਗਿਆ ਹੁੰਦਾ। ਆਹ ਚੀਜ਼ਾਂ ਨੇ ਭਰਨੀਆਂ ਨੇ ਜਿਵੇਂ ਜਿਵੇਂ ਤਿਆਰ ਹੋਣਾ ਜਾ ਕੇ।
ਹੈ। ਆਹ ਵੇਖਿਓ ਮਾੜਾ ਜਿਹਾ ਬਾਲਟੀ ਜੱਗੀ, ਬਾਲਟੀ ਫੜ ਲੈਣੀ ਪੁੱਤ।
ਥੱਲੇ ਬਾਲਾ ਸਿਰਾ ਕੰਮ ਆ ਤੇ 1 ਨੰਬਰ ਵਾਲੀ ਤੇ ਚੱਲ ਗਈ ਓਏ। ਧਾਰਾਂ ਦਿਖਾ,
ਆਹ ਵੇਖੋ ਥਣ ਮੈਂ ਨੇ ਬਣਾਇਆ,
ਦਿਖਾ ਧਾਰਾਂ ਮਾਰ ਗਈ ਜੀ।
ਆ ਦੋ ਦੋ ਮਾਰ ਦਿਓ ਥੱਲੀ, ਕੋਈ ਨੀ। ਅੱਗੇ ਤੋਂ ਧਿਆਨ ਰੱਖਿਓ ਬਾਲਟੀ ਦਾ। ਚਵਾਈ ਦੀ ਬਾਹਲੀ ਠੋਸ ਆ ਬਾਈ, ਹੈ ਨਾ?
ਬਹੁਤ ਜ਼ਿਆਦਾ ਚੰਗੀ। ਦੁੱਧ ਜੀ ਇਹਦੇ ਕੋਲ 15 ਲੀਟਰ ਪੱਕਾ ਮਿਣਤੀ ਦਾ ਹੈਗਾ ਸੀ,
ਬਾਈ ਕਹਿੰਦਾ ਦੁੱਧ ਤਾਂ 15 ਲੀਟਰ ਹੀ ਆ, ਪਰ ਤੇਰੀ ਵੀਡੀਓ ਤੇ 13 13.5 ਦੁਬਾਰੇ ਵੀ ਬਿਠਾ ਲੂਗੀ।
ਪਰ ਆ 2 ਕੁ ਦਿਨ ਹੋ ਗਏ ਘਟਿਆ 13 13.5। ਹਾਂਜੀ, ਨਹੀਂ ਡਰਦੀ, ਨਹੀਂ ਡਰਦੀ।
ਡਰਦੀ ਤਾਂ ਨਹੀਂ
ਮਾਰੋ ਧਾਰਾਂ, ਤੁਸੀਂ ਬਹਿ ਕੇ ਵੇਖੋ।
ਆ?
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਬਹੁ ਬਹੁ ਬਹੁ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਡਰਦੀ ਆ ਥੋੜਾ ਜਿਹਾ। ਠੀਕ ਹੈ ਗੱਲ।
ਆ ਬਾਲਟੀ ਲਓ।
ਹਾਂ, ਡਰਦੀ ਤਾਂ ਨਹੀਂ ਮਾ।
ਨਰਮ ਚਵਾਈ ਹੋਊਗੀ।
ਨਸਲ ਬੜੀ ਚੰਗੀ ਆ ਨਾ।
ਨਸਲ ਪੂਰੀ ਜੀ ਪੂਰੀ, ਆਪਣੇ ਲਈ ਪੂਰੀ ਫੁੱਲ ਜ਼ੋਰ ਲਾ ਕੇ ਮਈਆਂ ਲਿਆਈ ਦੀਆਂ।
ਆ ਲਿਆ ਲਿਆ ਗੈਰੀ ਕੈਮਰਾ ਇੱਧਰ ਹੋਈ। ਨਾਲੇ ਆਪਾਂ ਇੰਨੀ ਚਵਾਈ ਕਰਨ ਜਾਣਦੇ ਨਹੀਂ, ਕੰਮ ਜਿਹੀ ਸਾਰਦੇ ਆ ਤੁਹਾਡਾ ਇੱਕ।
ਨਹੀਂ ਨਹੀਂ,
ਮਾਂ ਆਪ ਚੈੱਕ ਕਰਨਾ ਜ਼ਰੂਰੀ ਆ, ਦੂਰ ਆਏ ਹੋਏ ਆ, ਕਿਤੇ 19 21 ਹੋ ਜੇ ਫਿਰ।
ਮੁੱਠ ਨਾ ਮੀਟਰ ਦਿਓ ਜੀ, ਇੰਨੀ ਜ਼ਿਆਦਾ ਚੰਗੀ ਆ।
ਜਿਵੇਂ ਅਮਰੀਕ ਨਹੀਂ ਕਹਿੰਦਾ ਹੁੰਦਾ, ਕਹਿੰਦਾ ਜੇ 19 21 ਹੋ ਗਈ ਔਖਾ ਹੋ ਜੂਗਾ ਨਾ ਪਿੰਡ ਖਿਡਾਰੀਆਂ ਨੂੰ।
ਇੱਧਰ ਵੇਖੋ ਜੀ, ਜੇ ਐਦਾਂ ਮਤਲਬ ਕਿ ਜੇ ਮੁੱਠ ਮੀਟਦੇ ਆ ਨਾ, ਪ੍ਰੈਸ਼ਰ ਦੇ ਨਾਲ ਫੇਰ ਖੋਲਦੀ ਉਸੇ ਵੇਲੇ, ਤੇ ਧਾਰ ਵੀ ਉਂਗਲ ਉਂਗਲ ਜਿੱਡੀ ਮੋਟੀ ਆਊ, ਤੇ ਕੁਆਲਿਟੀ ਬੜੀ ਚੰਗੀ ਆ।
ਬਿਲਕੁਲ ਬਿਲਕੁਲ, ਚਬਾਈ ਦੀ ਤਾਂ ਹੈਗੀ ਆ 100 ਦੀ 100 ਬਿਲਕੁਲ। ਦੁੱਧ ਜਿੰਨਾ ਬਾਈ ਦੱਸਦਾ ਉਹ ਤੁਹਾਡਾ ਕੰਮ ਆ, ਤਸੱਲੀ ਕਰ।
ਜੇ 13 ਲੀਟਰਾਂ ਤੋਂ ਮੈਂਹ ਦਾ ਦੁੱਧ ਘੱਟ 12 ਲੀਟਰ ਨਿਕਲੇ ਤੇ 10,000 ਸੌਦੇ ਦੇ ਵਿੱਚ ਛੋੜ ਕਰੂੰਗਾ।
ਪੈਸੇ ਕਿੰਨੇ ਲਵਾਂਗੇ?
ਬਿਲਕੁਲ ਜਾਇਜ਼।
ਜਮੀ ਪਹਿਲੀ ਵੀਡੀਓ ਆ।
ਮੁੱਲ ਆਪਾਂ ਨਾ ਕੋਈ 2 ਕਰਨਾ ਵਾ, ਨਾ 1.70 ਕਰਨਾ ਵਾ, ਜਿੱਦਾਂ ਦੁੱਧ ਦਾ ਰੇਟ ਦੱਸਿਆ ਉਦਾਂ ਮੁੱਲ ਵੀ ਜਾਇਜ਼, 1.5 ਲੱਖ ਰੁਪਈਆ ਲੈਣਾ।
1.5 ਲੱਖ ਮਾਫੀ ਹੋ ਜੋ ਕੋਈ
ਹਾਂਜੀ, 5000 ਛੋੜ ਕਰ ਦਾਂਗੇ।
ਡੇਢ ਚੋਂ 1 ਲੱਖ ਤੇ 45 ਦੀ ਦੇ ਦਾਂਗੇ।
ਹਾਂ, 1.45
ਦੁੱਧ ਹੈਗਾ 15 ਲੀਟਰ ਹੀ ਆ।
ਹੈਗਾ 15 ਹੀ, ਪਰ ਘਟੀ ਆ ਥੋੜੀ ਜਿਹੀ ਮੈਂ।
ਓਕੇ,
ਹਾਂਜੀ, ਬਰਸਨ ਕੀਰ ਕਾ ਬਰਸਨ, ਮਤਲਬ ਕਿ ਸੁੰਡੀ ਪੈ ਗਈ ਸ਼ਟਾਲੇ ਨੂੰ, ਮਤਲਬ ਕਿ ਅਸੀਂ ਸ਼ਟਾਲਾ ਕਹਿ ਦਿੰਦੇ ਆ, ਤੁਹਾਡੇ ਉਧਰ ਬਰਸੀਨ ਕਹਿ ਦਿੰਦੇ ਆ, ਥੋੜਾ ਜਿਹਾ ਇਸ ਗੱਲ ਦਾ ਵਲ ਪੈਂਦਾ ਹੈਗਾ, ਹੋਊਗਾ ਇਹਨਾਂ।
ਠੀਕ ਹੈ ਗੱਲ ਆ, ਠੀਕ ਹੈ ਗੱਲ ਆ। ਹਾਂ ਵੀ 14 ਕੁ ਲੀਟਰ ਹੈਗਾ ਇਸ ਟਾਈਮ, 14 ਲੀਟਰ ਹੈਗਾ।
ਹਾਂ,
ਬਾਈ ਕਹਿੰਦਾ ਦੇਣੀ ਹੈ 1,45,000 ਦੀ, ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਤੇ ਹੁਣ ਆਹ ਝੋਟੀ ਜਿਹੜੀ ਤੁਹਾਨੂੰ ਮੈਂ 2 ਨੰਬਰ ਤੇ ਦਿਖਾਈ ਤੀ, ਸੁਭਾਅ ਤੁਹਾਨੂੰ ਦਿਖਾ ਦਿੰਦਾ ਇਹਦਾ ਵੀ ਡਰਨ ਡੁਰਨ ਵਾਲਾ ਕੰਮ ਨਹੀਂ, ਜਗਾੜੀ ਕਰੀ ਜਾਂਦੀ ਹੈ।
ਕੋਈ ਗੱਲ ਹੀ ਨਹੀਂ ਜੀ, ਬਹੁਤ ਜ਼ਿਆਦਾ ਠੰਡੀ ਧੀਰੀ ਆ, ਬਹੁਤ ਜ਼ਿਆਦਾ ਠੰਡੀ ਧੀਰੀ ਆ।
ਦੰਦਾਂ 'ਚ ਆ ਗਈ, ਚਾਰ ਦੰਦ।
ਇਹ ਮਤਲਬ ਕਿ ਉੱਥੋਂ ਉਹਨਾਂ ਦੇ ਡੇਰਿਆਂ ਤੋਂ ਹਰਿਆਣੇ ਚੋਂ ਲਈ ਸੀ ਥੋੜੀ ਜਿਹੀ, ਮਤਲਬ ਕਿ ਘਰੋਂ ਘਰੋਂ ਨਹੀਂ ਉਤਰਾ ਕੱਢੀ, ਉਹ ਤਾਂ ਡਰਦੀ ਡੁਰਦੀ, ਕੋਈ ਪਰਵਾਹ ਹੀ ਨਹੀਂ ਝੋਟੀ ਨੂੰ, ਏਡੀ ਜ਼ਿਆਦਾ ਠੰਡੀ ਧੀਰੀ ਆ।
ਠੀਕ ਹੈ ਗੱਲ। ਹਾਂ ਤੇ ਬਾਡੀ ਬੂਡੀ ਬਹੁਤ ਆ ਗੈਰੀ ਇਹਦੀ।
ਤੇ ਚੱਡਾ ਵੇਖੋ ਕਿੰਨਾ ਚੌੜਾ, ਫੁੱਟ ਚੌੜਾ। ਜਦੋਂ ਦੁੱਧ ਤੇ ਆ ਗਈ ਨਾ ਮੈਂਹ ਮੈਲਾ ਮੂਲਾ ਸੁੱਟ ਕੇ, ਦੁੱਧ 16 ਤੋਂ 17 ਲੀਟਰ ਮੈਂਹ ਭਰੂਗੀ, ਕਹਿਣ ਵਾਲੀ ਗੱਲ ਨਹੀਂ ਕਿ ਭਰੂਗੀ ਇਹਨਾਂ ਦੁੱਧ।
ਹਾਂ ਮੈਲਾ ਮੂਲਾ ਸੁੱਟ ਕੇ ਜਦੋਂ ਚੱਲੂਗੀ ਇੱਥੋਂ ਆ ਇਹਦਾ ਆਰਡਰ ਭਰਦਾ ਗਵਾਹੀ।
ਹਾਂਜੀ ਹਾਂਜੀ,
ਚਵਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਫੋਕੀ ਇਹ। ਇਹਦਾ ਰੇਟ ਕੀ ਰਹੂਗਾ ਜੀ?
ਚਵਾਈ ਸਾਡੀਆਂ ਸਾਰੀਆਂ ਮਈਆਂ ਨਰਮ ਚਵਾਈ ਦੀਆਂ ਨੇ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਜੀ ਭਾਵੇਂ 1.70 ਮੰਗੀ, 1.60, 1.55 ਦੀ ਹਾਂ ਨਾ ਦੇ ਦਾਂ।
ਹਾਂਜੀ, 1.55 ਹੀ ਦੇ ਦਾਂਗੇ
ਮੁੱਲ ਨਹੀਂ ਜ਼ਿਆਦਾ ਕਰਨੇ, ਜੇ ਤੁਹਾਨੂੰ ਪ੍ਰੇਮ ਤੌਰ ਤੇ ਸੱਦਿਆ ਤੇ ਮੁੱਲ ਨਹੀਂ ਆਪਾਂ ਵੱਧ ਕਰਨੇ।
ਜੇ ਜੋੜਾ ਹੀ ਪਾ ਲਿਆ ਕਿਸੇ ਨੇ ਇਹ।
ਜੋੜਾ ਪਾ ਲਿਆ ਤੇ ਹੋਰ 5 ਘਟਾ ਲਓ ਜੀ, ਹੋਰ 5 ਘਟਾ ਲਓ, ਤੁਹਾਡਾ ਮਾਣ ਤਾਣ ਕਰ ਦਾਂਗੇ, ਹੋਰ ਕੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਪਰ ਬਿਊਟੀ ਵਾਲੇ ਪੱਖ 'ਚ ਵੀ ਝੋਟੀਆਂ ਚੰਗੀਆਂ ਨੇ, ਹੈਗੀਆਂ ਵੀ ਦੰਦਾਂ 'ਚ ਨੇ, ਤੇ ਬਾਕੀ ਯਾਰ ਦੁੱਧ ਵੀ ਚੰਗਾ ਪਾਉਣਗੀਆਂ। ਦੁੱਧ ਤੇ ਪੁੱਤ ਜਿਵੇਂ ਆਪਣੇ ਸੱਜਣ ਪੁਰਾਣੇ ਜਾਂ ਬਜ਼ੁਰਗ ਕਹਿੰਦੇ ਨੇ ਵੀ ਉਹ ਕਿਸਮਤ ਦੇ ਵੀ ਹੁੰਦੇ ਨੇ।
ਕਿਸਮਤ ਦੇ, ਕਿਸਮਤ ਦੇ। ਹਾਂਜੀ ਹਾਂਜੀ,
ਆ ਕਈ ਵਾਰੀ ਆਪਾਂ 20 ਕਿਲੋ ਤੋਲ ਕੇ ਲਿਆਉਂਦੇ ਹਾਂ, ਆਪਣੇ ਘਰੇ 11 12 ਤੋਂ ਨਹੀਂ ਕਈ ਪਸ਼ੂ ਵੱਧਦੇ।
ਨਹੀਂ ਜੀ, ਖਾਂਦੀਆਂ ਪੀਂਦੀਆਂ ਫੁੱਲ ਆ, ਕੋਈ ਇਹਨਾਂ ਨੂੰ ਗੱਲ ਨਹੀਂ ਕਿ ਮਤਲਬ ਕਿ ਸੂਈ ਨੂੰ ਉਹਨੂੰ ਮੈਂ ਤੇ 15 ਦਿਨ ਹੋ ਗਏ, ਇਹਨੂੰ 8 ਦਿਨ ਹੋਏ ਆ।
ਠੀਕ ਹੈ ਗੱਲ।
ਉਹਨੇ ਮੈਲਾ ਸੁੱਟਤਾ ਵਾ, ਮੈਂਹ ਨੇ ਦੁੱਧ ਤੇ ਆਈ ਸੀ ਉਹ ਪੂਰੇ ਤੇ।
ਤੇ ਵੱਡੀਆਂ ਬੁੱਡੀਆਂ ਵੀ ਫੁੱਲ ਨੇ, ਛੋਟੀਆਂ ਦਾ ਸਿਸਟਮ ਨਹੀਂ। ਤੇ ਹੁਣ ਗੈਰੀ ਆ ਜਾ 3 ਨੰਬਰ ਤੇ, ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਜੀ।
ਤੋਰ ਚੋਬਰਾ ਕੋਲ।
ਇਹਨੇ ਪਹਿਲੇ ਸੂਏ ਦੁੱਧ 16 ਲੀਟਰ ਕੱਢਿਆ ਜੀ। ਨਾੜਾਂ ਨੂੜਾਂ ਵੇਖੋ ਚੱਡੇ ਤੇ ਪੂਰਾ ਮਲਕ।
ਆ ਰੋਕੀ ਇੱਕ ਮਿੰਟ।
ਇਹਨੂੰ ਅੱਜ ਸੂਈ ਨੂੰ 3 ਦਿਨ ਹੋਏ ਜੀ।
ਦਿਖਾਈ ਗੈਰੀ ਇੱਥੋਂ ਨਾੜਾਂ ਨੂੜਾਂ ਜਦੋਂ ਐ ਨੂੰ ਜਾਊਗੀ, ਇੱਥੋਂ ਦਿਖਾ, ਆ ਚੀਜ਼ ਇੱਥੋਂ ਦਿਖਾ ਦੇ। ਚੜਾਈ ਵਾਲਾ ਅਡਰ ਆ ਗਿਆ, ਆ ਗਿਆ ਬਿਲਕੁਲ ਨਾਲ ਲੱਗਵਾਂ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ।
ਇਹ ਬੋਲਿਓ ਖਾਲੀ ਹੋਈ, 3 ਦਿਨ ਹੋਏ ਜੇ ਸੂਈ ਨੂੰ।
ਬੱਚਾ ਕੀ ਆ ਜੀ?
ਕੱਟੀ ਜੇ ਮਗਰੇ ਦੇ।
ਨਾਲ ਵੀ ਕੱਟੀ ਆ? ਇੱਕ ਨਾਲ ਇੱਕ ਤੋਹਫਾ ਫ੍ਰੀ ਆ।
ਨਾਲ ਵੀ ਕੱਟੀ। ਹਾਂਜੀ ਹਾਂਜੀ ਹਾਂਜੀ। ਵੇਖੋ ਐ ਨਾੜਾਂ ਨੂੜਾਂ ਚੱਡੇ ਤੇ ਦੋਹੀਂ ਪਾਸੇ ਐ ਮਗਦੀਆਂ ਹੋਣਗੀਆਂ।
ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ।
ਹਾਂਜੀ ਹਾਂਜੀ ਹਾਂਜੀ।
ਭਾਰਤ ਦਾ
ਇਹਨੇ ਦੁੱਧ 16 ਤੋਂ 17 ਲੀਟਰ ਮੈਂਹ ਨੇ ਭਰਨਾ ਵਾ। ਇਸ ਵਕਤ 12 ਤੋਂ 13 ਲੀਟਰ ਬੋਲਾ ਵਾ ਇਹਦੇ ਕੋਲ, 12 ਹੋਵੇ 13 ਹੋਵੇ।
ਤਿੰਨਾਂ ਦਿਨਾਂ ਹੀ ਥੱਲੇ।
ਤਿੰਨਾਂ ਦਿਨਾਂ ਦੀ ਸੂਈ ਕੋ ਬੋਲੇ ਤੋਂ ਖਾਲੀ ਹੁੰਦੇ ਆ ਸਾਰੀ।
17 ਲੀਟਰ ਪਾ ਦੂ?
17 ਲੀਟਰ ਦੁੱਧ ਹੀ। ਇਹ ਭਾਜੀ ਤੁਹਾਡੀ ਵੀਡੀਓ ਤੇ ਮੇਰਾ ਚੈਲੰਜ ਵਾ, ਜੇ ਮੈਂ ਮਤਲਬ ਕਿ ਦੁੱਧ ਇੰਨਾ 16 ਤੋਂ 17 ਲੀਟਰ ਨਾ ਕੱਢੇ ਤੇ ਜਿੰਨੇ ਪੈਸੇ ਦਿੱਤੇ 5000 ਵੱਧ ਦੇ ਕੇ ਮੈਂ ਲਿਆਉਂਗਾ।
ਤੋਰ ਕੇਰਾਂ ਹੋਰ। ਕੇਰਾਂ ਹੋਰ ਘੁਮਾ ਦੇ ਬਾਈ। ਠੀਕ ਹੈ ਜੀ ਗੱਲ।
ਕੱਢ ਬਾਹਰ।
ਕੇਰਾਂ ਹੋਰ ਘੁਮਾ ਦੇ। ਲੈ ਬਾਈ ਕਹਿੰਦਾ ਜੇ 16 17 ਤੇ ਇਹ ਨਾ ਚੱਲੀ ਨਾ, ਜਿੰਨੇ ਦੀ ਵੇਚੂੰਗਾ ਪੰਜ ਲਵੋਂ ਹੋਰ ਦੇ ਕੇ ਲੈ ਆਉਂਗਾ ਦੁਬਾਰੀ, ਪੰਜ ਵਧਾ ਕੇ ਕਹਿਣ ਦਾ ਭਾਵ ਆ।
ਚਵਾਈ ਇਹਦੀ ਬਹੁਤੀ ਜ਼ਿਆਦੀ ਨਰਮ ਚਵਾਈ ਜੀ।
ਤੇ ਬਰੀਕ ਵੀ ਆ ਗਈ ਉੱਤੋਂ ਚਮੜੇ ਦੀ, ਬਿਲਕੁਲ ਬਰੀਕ ਆ ਗਈ। ਜਿੱਦਾਂ ਦੀ ਇਹਦੀ ਬਾਡੀ ਹੈ ਉਦਾਂ ਦੀ ਚੜਾਈ ਵਾਲਾ ਇਹਨੂੰ ਅਡਰ ਲੱਗਿਆ ਝੋਟੀ ਨੂੰ। ਅਡਰ ਰੱਖਦੀ ਆ ਫੁੱਲ ਚੌੜਾ, ਜੋਸ਼ ਵਾਲਾ ਅਡਰ ਰੱਖਦੀ ਆ, ਨਾੜਾਂ ਵਾਲਾ, ਜਿਹਨੂੰ ਆਪਾਂ ਕੰਪੈਕਟ ਵੀ ਕਹਿ ਦਿੰਦੇ ਆ ਪੰਜਾਬੀ 'ਚ ਕਹਿ ਲਈਏ, ਜਾਂ ਆਪਣੀ ਮਲਵਈ ਭਾਸ਼ਾ 'ਚ ਨਾਲ ਲੱਗਵਾਂ ਕਹਿੰਦੇ ਨੇ ਆਪਣੇ ਵਾਲੇ ਸੱਜਣ, ਆਪਣੇ ਏਰੀਏ ਵਾਲੇ।
ਇਹਦੀ ਬਾਈ ਗਾੜ ਪਛਾੜ ਮੈਂਹ ਦੀ ਇੱਕੋ ਜੀ ਆ।
ਇੱਥੋਂ ਦਿਖਾ ਗਰੀ ਨਾਲ।
ਜੇ 2.5 ਕਿਲੋ ਗਾੜ ਚ ਹੋਊਗਾ ਤੇ 3 3.5 ਕਿਲੋ ਇਹ ਵੇਲੇ ਮਗਰਲੇ ਥਣਾਂ 'ਚ ਦੁੱਧ ਹੋਊਗਾ।
ਠੀਕ ਆ ਜੀ, ਮਤਲਬ 12 13 ਕਿਲੋ ਬੋਲਾ ਹੈਗਾ ਹੁਣ।
12 ਲੀਟਰ ਹੈ, 13 ਵਾ, 12 ਲੀਟਰਾਂ ਨਾਲ ਮੈਂਹ ਦੇਵਾਂਗੇ ਆਪਾਂ।
ਹਾਂ, ਚੜਾਈ ਦਿਖਾ ਗੈਰੀ ਕਿੰਨੀ ਆ, ਤੇ ਆ ਗਈ ਫੁੱਲ ਬਰੀਕ। ਇਹ ਅੰਦਰ ਖੜੀ ਆਈ ਲੱਗਦੀ ਆ ਕਿਤੇ ਹਨਾ, ਅੰਦਰ ਰਹੀ ਹੋਈ ਆ।
ਥੋੜੀ ਅੰਦਰ ਰਹੀ ਹੈ ਮੈਂਹ। ਹਾਂਜੀ ਹਾਂਜੀ ਹਾਂਜੀ।
ਇੱਥੋਂ ਦਿਖਾ ਦੇ, ਨਾਲ ਵੀ ਇਹਦੇ ਕੱਟੀ ਆ ਗਈ ਤੇ ਦੁੱਧ ਵੀ ਬਾਈ ਕਹਿੰਦਾ ਚੰਗਾ ਪਾਉਣਾ ਹੈ।
ਜੇ
ਬਾਕੀ ਇਹਦੀਆਂ ਧਾਰਾਂ ਮਾਰ ਕੇ ਦਿਖਾ ਦਈਏ ਆਪਾਂ।
ਬਾਈ ਜੀ, ਜੇ 8 ਲੀਟਰ ਡੰਗ ਦਾ ਦੁੱਧ ਮੈਂ ਨਾ ਕੱਢੇ ਤੇ ਕਹਿ ਤਾ ਅੱਜ ਤੋਂ 20 ਦਿਨਾਂ ਨੂੰ 5000 ਰੁਪਇਆ ਵੱਧ ਦੇ ਕੇ ਮੈਂ ਲੈ ਆਉਂਗਾ।
ਹਾਂਜੀ,
ਛੱਡ ਪਰਾਂ ਜੱਗੀ ਬੱਚਾ ਪੁੱਤ ਤੇ ਛੱਡ ਬੱਚਾ, ਛੱਡ ਬੱਚਾ।
ਛੱਡ ਇਹਦਾ ਬੱਚਾ, ਇਹਦੀਆਂ ਧਾਰਾਂ ਦਿਖਾ ਮਾਰ ਕੇ।
ਜਿਆਦੀ ਨਰਮ ਚਵਾਈ ਆ ਇਹਦੇ ਬਾਈ।
ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਜਾਇਜ਼ ਪਤਾ ਗੱਲ ਕੀ, ਆਪਾਂ ਤੁਹਾਡੇ ਕੋਲ ਸਚਾਈ ਵਾਲੀ ਗੱਲ ਆ, ਸਿਰਫ 2-2 3-3 ਹਜ਼ਾਰ ਨਾਲ ਮਹੀਆਂ ਵੇਚਣੀਆਂ ਵਾ।
ਠੀਕ ਹੈ ਗੱਲ,
ਸਿਰਫ ਸਚਾਈ ਨਾਲ ਪ੍ਰੇਮ ਤੌਰ ਤੇ ਤੁਹਾਨੂੰ ਸੱਦਿਆ, ਮੁੱਲ ਨਹੀਂ ਕਰਨਾ।
ਠੀਕ ਹੈ ਜੀ,
ਮੈਂ ਤਾਂ ਭਾਵੇਂ ਡੇਢ ਮੁੱਲ ਕਰ ਲਈਏ ਤਾਂ ਵੀ ਵਿਕ ਜੂ, 1.40 ਕਰ ਲਈਏ ਤਾਂ ਵੀ ਵਿਕ ਜੂ, 1.35 ਦੀ ਦੇਣੀ ਆ।
ਠੀਕ ਹੈ ਜੀ। ਸਿਰਫ 1,35,000 ਦੀ 16 ਪਲੱਸ ਵਾਲੀ।
ਹਾਂ, ਕੋਈ ਤੁਸੀਂ ਦੱਸ ਦਿਓ ਵੀ ਜ਼ਿਆਦਾ ਮੁੱਲ। ਹਾਂ, ਵੀ ਕੋਈ ਦੱਸ ਦਿਓ, ਤੁਸੀਂ ਆਪ ਆਪਣੇ ਵੱਲੋਂ ਦੱਸ ਦਿਓ ਵੀ ਕੋਈ ਜ਼ਿਆਦਾ ਮੁੱਲ।
ਨਹੀਂ ਕੁਆਲਿਟੀ ਮੈਚ ਹੈਗੀ ਆ ਸੱਜਣੋਂ, ਚੜਾਈ ਵਾਲੀ ਮੈਂਹ ਆ ਗਈ ਉੱਤੋਂ ਫੁੱਲ। ਤੇ ਇੱਕ ਗੱਲ ਹੋਰ ਦੱਸਦਾ ਨਾ, ਜਿਹੜੇ ਸੱਜਣ ਨੇ ਬਰੀਡਿੰਗ ਵਾਸਤੇ ਮੱਝ ਲੈਣੀ ਆ, ਬਾਹਲੀ ਬੈਸਟ ਰਹੂਗੀ, ਦੁੱਧ ਵੀ ਚੰਗਾ ਪਾਊਗੀ।
ਬਹੁਤ ਜ਼ਿਆਦਾ ਚੰਗੀ।
ਤੇ ਮੇਰਾ ਖਿਆਲ ਆ ਨਾਲ ਇਹਦੇ ਆ ਵੀ ਕੱਟੀ ਹੋਈ।
ਹਾਂਜੀ, ਕੱਟੀ ਕੱਟੀ ਹੈ ਮਗਰ। ਚੱਲ ਅੱਗੇ ਕਰਕੇ ਆ ਵੇਖ, ਦੋਹੀਂ ਪਾਸੇ ਵੀ, ਦੋਹੀਂ ਪਾਸੇ ਐ ਨਾੜਾਂ।
ਇੱਥੋਂ ਦਿਖਾ ਦੇ ਗੈਰੀ ਨਾੜਾਂ ਨੂੜਾਂ ਅਡਰ ਤੇ ਸਮਾਰ ਕੇ, ਨਾਲੇ ਦਿਖਾ ਦੇ ਥਣ ਦਾ ਸਾਈਜ਼।
ਆ ਚਵਾਈ ਵੀ ਆ ਗਈ ਫੁੱਲ ਫੋਕੀ ਜਮਾ ਐਨ, ਪਿਛਲਿਆਂ ਚੋਂ ਵੀ ਮਾਰ ਦੇ ਜੀ, ਗਾਂਹ ਚੋਂ ਕੇਰਾਂ ਹੋਰ ਮਾਰ ਦੇ ਜੀ।
ਥੋੜਾ ਜਿਹਾ ਬੇਮਲੂਮਾ ਜਿਹਾ ਥਣ ਵੇਖਣ ਨੂੰ ਜਾਪਦਾ ਜਦੋਂ ਛੱਟਾ ਲਾਉਂਦਾ, ਪਰ ਕੋਈ ਗੱਲ ਨਹੀਂ ਜੇ। ਚੱਲ ਤੂੰ ਤੋਰ ਪ੍ਰਿੰਸ, ਤੋਰ ਦੇਖਣ।
ਤੇ ਬਾਕੀ ਚਵਾਈ ਵੀ ਆ ਗਈ ਬਿਲਕੁਲ ਫੋਕੀ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤਾਂ ਘੁਮਾ ਦੇ ਬਾਈ ਕੇਰਾਂ ਹੋਰ ਇਹਨੂੰ। ਰੁਪਈਆ ਲੈਣਾ ਬਾਈ ਕਹਿੰਦਾ ਇਹਦਾ 1,35,000, 12 ਤੋਂ 13 ਕਿਲੋ ਬੋਲੀ ਹਾਜ਼ਰ ਹੈ, 16 ਕਿਲੋ ਦੁੱਧ ਬਾਈ ਕਹਿੰਦਾ ਇਹ ਝੋਟੀ ਪਾ ਦੂਗੀ।
ਹੁਣ ਵੇਖੋ ਪਸਮਾ ਲਾਇਆ ਤੇ ਹੁਣ ਵੇਖੋ ਕਿੱਡਾ।
ਇੱਥੋਂ ਦਿਖਾ ਗਰੀ ਨਾੜਾਂ ਨੂੜਾਈਆਂ ਸਮਾਰ ਕੇ ਇਹਦੀਆਂ ਕੱਢਦੇ ਚੱਬ ਅੱਜ ਹੋਏ, ਪੈਂਡਾ ਵੀ ਲੰਬਾ ਕੱਢਦੇ ਕੰਡੇ ਜਮਾ ਐਨ ਦਿਖਾ ਦੇ ਸਮਾਰ ਕੇ ਹਰੇਕ ਪੱਖ ਤੋਂ।
ਉਹ ਨਿਆਣੇ ਉੱਤੇ ਚਲੇ ਜਾਂਦੇ।
ਆਨਲਾਈਨ ਮੰਗਾਉਣੀ ਆ ਕਿਸੇ ਭਰਾ ਨੇ ਆਨਲਾਈਨ ਮੰਗਾ ਲਿਓ, ਤਸੱਲੀ ਕਰਕੇ ਲੈ ਕੇ ਜਾਣੀ ਆ, ਨੇੜੇ ਆ ਕੇ ਤਸੱਲੀ ਵੀ ਕਰਕੇ ਲੈ ਜਿਓ, ਇਹੀ ਜੀ ਗੱਲ ਨਹੀਂ।
ਚੌੜੀ ਚੂੜੀ ਵੇਖੋ ਕਿੰਨੀ ਆ, ਕਿ ਚੌੜੀ ਕਿੰਨੀ ਆ।
ਹਾਂ, ਬਾਡੀ ਦੀ ਚੜਾਈ ਆ, ਬਰੀਡਿੰਗ ਵਾਲੇ ਮਾਮਲੇ 'ਚ ਬੈਸਟ ਰਹਿਣੀ ਆ ਝੋਟੀ। ਇਹ ਆ ਗਈ 3 ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਹੁਣ ਮਾਰ 4 ਨੰਬਰ ਵਾਲੀ ਤੇ ਕੈਮਰਾ, ਪਹਿਲਾਂ ਇਹਦੀ ਕੱਟੀ ਦਿਖਾ ਬਾਈ ਕਰੀ ਯਾਰ ਫੇਸ ਉਰਲੇ ਬੰਨੇ, ਪਿਓਰ ਨੀਲੀ ਦੀ।
ਕੱਟੀ ਪਿਓਰ ਨੀਲੀ ਰਾਵੀ ਦੀ ਜੇ। ਮੈਂ ਆਪ ਮੋਹਰਾ ਨਸਲ ਦੀ ਆ, ਉਹਨਾਂ ਟੀਕਾ ਨੀਲੀ ਰਾਵੀ ਦਾ ਲਵਾਇਆ ਹੈ।
ਇਹ ਅੱਖਾਂ ਉੱਖਾਂ ਵੀ ਦਿਖਾ ਦੇ ਕੱਟੀ ਦੀਆਂ ਉਰਲੇ ਬੰਨੇ, ਕੱਟੀ ਦਿਖਾ ਪਹਿਲਾਂ, ਇੱਥੋਂ ਕਰਾ ਤਸੱਲੀ। ਇਹ ਮੱਝ ਦੀਆਂ ਦੋ ਖਾਸੀਅਤਾਂ ਆ ਗਈਆਂ ਇਹ ਝੋਟੀ ਦੀਆਂ।
ਨਿਆਣੇ ਉੱਤੇ ਚੜਾ।
ਇਹਦੇ ਜਿੱਦਾਂ ਦਾ ਸੀਮਨ ਲਵਾ ਦੋਗੇ ਬੱਚਾ ਉਦਾਂ ਦਾ ਹੀ ਪਾ ਦੂਗੀ ਇਹ। ਨੀਲੀ ਦਾ ਲਵਾ ਦੋਗੇ ਨੀਲੀ ਦੇ ਬੱਚੇ ਵੀ ਤੁਹਾਡੇ ਸਾਹਮਣੇ ਰਿਜ਼ਲਟ ਆ, ਮੋਰਾ ਦੇ ਤਾਂ ਟੌਪ ਦੇ ਟੌਪ ਪਾਏ ਦੇਊਗੀ।
ਇਹਨੂੰ ਬਾਈ ਜੀ ਅੱਜ ਪੰਜਵਾਂ ਦਿਨ ਸੂਈ ਨੂੰ ਆ।
ਆ ਗਈ ਇਹ ਵੀ ਚੰਗੀ,
ਚੰਗੇ ਸਰੀਰ ਸਰਾਰ ਦੀ ਖੁੱਲੇ ਦੀ ਆ, ਬਾਡੀ ਬੜੀ ਆ, ਸਿੰਗਲ ਹੱਡੀ ਦੀ।
ਬਾਡੀ ਬੁੱਡੀ ਚੰਗੀ ਆ, ਭਲਵਾਨਾਂ ਵਰਗੀ ਪਈ ਆ, ਜੱਸੇ ਭੱਟੀ ਵਰਗਾ ਸਰੀਰ ਪਿਆ ਇਹਦਾ।
ਹਾਂਜੀ ਹਾਂਜੀ।
ਇਹਦਾ ਸੂਆ ਕਿਹੜਾ ਜੀ, ਕਿੰਨੇ ਦਿਨ ਦੀ ਸੂਈ ਆ?
ਇਹਦਾ ਦੂਜਾ ਸੂਆ ਜੀ। ਇਹਨੂੰ ਅੱਜ 5 ਦਿਨ ਹੋਏ ਜੇ ਸੂਈ ਨੂੰ, 11 ਤੋਂ 12 ਲੀਟਰ ਇਸ ਵਕਤ ਦੁੱਧ ਜੇ ਇਹਦੇ ਕੋਲ।
ਲੰਬੀ ਬਹੁਤ ਆ ਹਨਾ,
ਇਹ ਨਹੀਂ ਵੀ ਆਪਾਂ 15 ਨਹੀਂ ਕਹਿ ਦੇਣਾ, ਮੁੜ ਕੇ ਕਿਸੇ ਨੂੰ ਚਵਾ ਕੇ ਤੇ ਬਣਾ ਕੇ ਵੀ ਦੇਣਾ ਵਾ।
ਆ ਲੰਬੀ ਲੰਬੀ ਬਹੁਤ ਆ ਗਈ ਹੈ ਨਾ।
ਲੰਬੀ ਬਹੁਤ ਜ਼ਿਆਦੀ ਹੈ, ਬਹੁਤ ਜ਼ਿਆਦੀ ਹੈ।
ਆ ਛੋਟਾ ਹਾਥੀ ਲੈ ਕੇ ਨਾ ਆਇਓ ਜਿਹੜੇ ਸੱਜਣ ਨੇ ਇਹ ਖਰੀਦ ਲਈ, ਇਹ ਵੱਡੀ ਗੱਡੀ 'ਚ ਚੜ ਕੇ ਜਾਊਗੀ, ਕਿਉਂਕਿ ਲੰਬਾਈ ਵੀ ਮੈਂਹ ਦੀ ਬਹੁਤ ਚੰਗੀ ਆ ਯਾਰ, ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ। ਤੇ ਬਾਕੀ ਉੱਤੋਂ ਬਾਡੀ ਦੀ ਚੜਾਈ ਦੀ ਗੱਲ ਕਰ ਲਈਏ ਹਨਾ, ਇਹਦੀ ਸਰੀਰ ਦੀ ਟਹਿਲ ਟੂਲ ਦੀ ਗੱਲ ਕਰ ਲਈਏ ਤੇ ਉੱਤੋਂ ਗੱਲ ਕਰ ਲਈਏ ਬਿਲਕੁਲ ਸਟ੍ਰੇਟ ਆ ਗਈ।
ਨਸਲ ਬੜੀ ਜੱਤ ਵਾਲੀ ਆ ਪੂਰੀ।
ਕੱਦ ਵਿੱਡ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ, ਆਰਡਰ ਰੱਖਦੀ ਆ ਫਿਕਸ ਫਿਕਸ, ਕਿਉਂਕਿ ਜਿਹੜਾ ਬਾਹਲਾ ਹਿਲਦਾ ਜਾ ਹੁੰਦਾ ਨਾ, ਜਿਵੇਂ ਨੇਰੀ 'ਚ ਆਪਾਂ ਕਹਿੰਦੇ ਪੱਪੂ ਲਾਰਾ ਹਿਲਦਾ ਹੁੰਦਾ, ਉਹ ਹਿਲਦਾ ਜਾਂ ਆਰਡਰ ਦੁੱਧ ਨਹੀਂ ਕੱਢਦਾ ਬਾਹਲਾ।
ਹਾਂਜੀ ਹਾਂਜੀ, ਹਿੱਲਣ ਵਾਲਾ ਨਹੀਂ। ਹਾਂਜੀ ਹਾਂਜੀ। ਇਹ ਵਕਤ ਹੋਊਗਾ 12 ਲੀਟਰ, ਪਰ 11 ਲੀਟਰਾਂ ਦਾ ਮੈਂ ਆਪਾਂ ਦੇਵਾਂਗੇ।
ਠੀਕ ਹੈ ਜੀ,
ਇਹ ਨਾ ਕੋਈ ਗਿਣ ਲੈ ਵੀ ਬਾਈ ਨੇ 11 ਕਹਿਤਾ ਤੇ 8 ਜਾਂ 9 ਨਿਕਲੂਗਾ।
ਠੀਕ ਹੈ।
ਜੇ 11 ਨਾ ਨਿਕਲੂਗਾ ਤੇ ਜੋ ਦੱਸਿਆ 10,000 ਛੋੜ।
ਤੇ ਬਾਕੀ ਤਾਜ਼ੀਆਂ ਸੂਈਆਂ ਨੇ, ਅਜੇ ਮੈਲੇ ਚੱਲ ਕੇ ਵਧਣਾ ਵੀ ਆ।
ਆ ਇਹ ਵੀ 14-15 ਲੀਟਰ ਦੁੱਧ ਮੈਂ ਭਰ ਦੂੰ।
ਪੈਸੇ ਕਿੰਨੇ ਲੈ ਲਾਂਗੇ ਜੀ?
ਪੈਸੇ ਬਿਲਕੁਲ ਜਾਇਜ਼ ਜੀ, ਇਹਦਾ ਮੁੱਲ ਭਾਵੇਂ ਇਹਦਾ ਵੀ 1.5 ਕਰ ਲਈਏ, 1.40, 1.35, ਇੱਕ 30 ਦੀ ਦੇ ਦਾਂਗੇ।
ਹਾਂਜੀ, ਆ ਕੱਟੀ ਵੀ ਦੇ ਦਾਂਗੇ ਨਾਲ ਇੱਕ ਦੀ।
ਕੱਟੀ ਦੇਖ ਲਓ ਕਿੰਨਿਆਂ ਦੀ ਆ, 10,000 ਦੀ ਕੱਟੀ ਆ। ਚਲੋ ਜੇ ਕੋਈ ਪਾਲ ਤੇ ਵੱਡੀ ਕਰ ਲਿਆ, ਇਸ ਵੇਲੇ ਕਿ ਕਿਹੜੀ ਪੱਠੇ ਖਾਂਦੀ ਆ, ਵੱਡੀ ਕਰ ਲੂ ਤੇ 10,000 ਦੀ ਸਾਡੇ ਬੰਦੇ ਇੱਥੇ ਲਾ ਕੇ ਇਹਦੇ ਮੰਗਣ ਡੇ ਆ।
ਠੀਕ ਹੈ, ਠੀਕ ਹੈ ਜੀ,
ਮਤਲਬ ਕਿ ਲਵਾਂਗੇ 5-4 ਮਹੀਨਿਆਂ ਦੀ, ਇਹ ਨਹੀਂ ਕੋਈ ਆਖਦੇ ਵੀ ਮਹੀਨੇ ਦੀ ਹੋ ਗਈ ਪੱਠੇ ਖਾਣ ਦਾ ਵੀ ਤੇ ਲੈ ਜਾਓ 10 ਦੀ।
ਠੀਕ ਹੈ।
ਆਪਾਂ ਗਲਤ ਗੱਲ ਜਿਹੜੀ ਉਹ ਕਰਨੀ ਨਹੀਂ ਗੀ।
ਆ ਨਾਲ ਇਹਦੇ ਸੱਜਣੋਂ ਦੋ ਸ਼ੌਂਕ ਪੂਰੇ ਕਰ ਦੂਗੀ ਤੁਹਾਡੇ, ਮੋਹਰਾ ਨਸਲ ਦੀ ਆਪ ਆ ਤੇ ਨਾਲ ਪਿਓਰ ਨੀਲੀ ਦੀ ਕੱਟੀ ਆ, ਤੇ ਸੀਮਨ ਜਿੱਦਾਂ ਨਾਲ ਵੀ ਲਵਾ ਦੋਗੇ ਬੱਚਾ ਉਦਾਂ ਦਾ ਪਿਓਰ ਪਾ ਦੂਗੀ। ਉਹ ਰਿਐਲਿਟੀ ਆ ਜਿਹੜੀ ਤੁਹਾਡੇ ਸਾਹਮਣੇ ਆ। ਬੂਰੇ ਦਾ ਲਵਾ ਦੋਗੇ ਬੂਰੇ ਦਾ ਬੱਚਾ ਪਾ ਦੂ, ਨੀਲੀ ਦਾ ਲਵਾ ਦੋਗੇ ਨੀਲੀ ਦਾ ਪਾ ਦੂ, ਮੋਹਰਾ ਦਾ ਤਾਂ ਇਹਨੇ ਪਾਏ ਦੇਣਾ ਕਿਉਂਕਿ ਆਪਦੇ ਤੇ ਤਾਂ ਲੈ ਜਾਊਗੀ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮਾਰਦੇ ਗੈਰੀ ਬੂਰੀ ਤੇ ਇਹਦੇ ਨਾਲ ਬੱਚਾ ਕੀ ਆ ਬਾਈ?
ਇਹ ਨਾ ਕੱਟਾ ਜੀ,
ਇਹਦੇ ਨਾਲ ਆ ਗਿਆ ਬੁੱਲ,
ਇਹਦੀ ਚੁਆਈ ਬਹੁਤ ਜ਼ਿਆਦਾ ਨਰਮ ਜੇ, ਬਹੁਤੀ ਚੋਣ ਚੰਗੀ ਜੇ।
ਇਹ ਨਾਲ ਆ ਗਿਆ ਬੁੱਲ। ਕਹਿੰਦੇ ਬੂਰੇ ਰੰਗ ਦੇ ਕੱਟੇ ਦੀ ਡਿਮਾਂਡ ਵੀ।
ਆ ਬੱਚਾ ਗਾੜੀ ਬੰਨਣ ਕਰਕੇ ਥੋੜੀ ਥਣਾਂ 'ਚ ਆ ਗਈ ਮੈਂ, ਚਲੋ ਥੋੜਾ ਟਾਈਮ ਵੀ 2 ਘੰਟੇ ਉੱਪਰ ਹੋ ਗਿਆ ਵਾ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਟਾਈਮ
ਇਹ ਵਕਤ ਇਹਦੇ ਕੋਲ 14 ਲੀਟਰ ਦੁੱਧ ਆ।
ਕਿੰਨੇ ਦਿਨ ਦੀ ਸੂਈ ਹੋਊਗੀ?
ਇਹ ਸੂਈ ਨੂੰ ਅੱਜ 7ਵਾਂ ਦਿਨ ਜੇ ਨੂੰ, 6 ਤੋਂ 7ਵਾਂ ਦਿਨ, ਹਾਂਜੀ 6-7 ਦਿਨ ਹੋ ਗਏ ਜੀ।
ਸੱਤਾਂ ਦਿਨ,
ਪਰ
ਸੱਤਾਂ ਦਿਨਾਂ ਦੀ ਸੂਈ ਹੋਇਆ ਹੈਗੀ ਆ ਸਮੁੰਦਰੀ ਜਹਾਜ਼ ਜਿੱਡੀ ਆ, ਵੱਡੀ ਬੁੱਢੀ ਬਹੁਤ ਆ ਗਈ। ਮੈਂ ਇਹਦੀ ਬਾਡੀ ਬੂਡੀ ਇੱਕ ਗੱਲ ਦੱਸਦਾ ਨਾ, ਓਵਰ ਫੈਟ ਨਹੀਂ ਹੈਗੀ ਇਹਦੇ ਕਿਤੇ ਵੀ, ਬਾਡੀ ਤੇ ਫਿੱਟ ਫਿੱਟ ਆ ਪੂਰੀ ਜਿੰਨੀ ਹੈਗੀ ਆ, ਬਾਹਲੀ ਚੰਗੀ ਲੱਕੜ ਆ।
ਪਰੇ ਨੂੰ ਕਰ,
ਇੱਥੋਂ ਗੈਰੀ ਵਿਊ ਕਰਕੇ ਆਰਡਰ ਦਿਖਾਈ ਓਏ,
ਇੱਧਰ ਵੇਖੋ ਜੀ ਕਾਗਜ਼ ਵਰਗਾ, ਇੱਥੋਂ ਮਾੜਾ ਜਿਹਾ ਫੜ ਕੇ ਵੇਖਿਓ ਤੁਸੀਂ।
ਨਾੜਾ ਨੂੜਾ ਦਿਖਾ ਦੇ ਸਮਾਰ ਕੇ।
ਇੱਥੇ ਡੱਕ ਪ੍ਰਿੰਸ, ਪਰੇ ਗਾਂਹ ਕਰਕੇ ਡੱਕ।
ਸਿੰਘ ਜ਼ਰੂਰ ਥੋੜਾ ਜਿਹਾ ਖੁੱਲਾ ਤੇ ਆ ਗਈ ਬਿਲਕੁਲ ਬਰੀਕ ਆ।
ਇੱਧਰ ਵੇਖਿਓ ਬਾਈ, ਇੱਥੇ ਡੱਕ ਲਈ ਤੇ ਨਾ ਡੱਕ ਬੁਰਜੀ ਨਾਲ, ਇਹ ਬੁਰਜੀ ਨਾਲ ਡੱਕ ਲੋ
ਇਹ ਇੱਥੇ ਰੋਕ ਲੈ,
ਬਾਈ। ਮਾੜਾ ਜਿਹਾ ਪੂਛ ਤੋਂ ਫੜ ਕੇ ਵੇਖੋ ਵੀ ਜਿੱਦਾਂ ਕਾਗਜ਼ ਨਹੀਂ ਪਤਲਾ ਹੁੰਦਾ ਇਦਾਂ ਦੀ ਆ। ਵੇਖੋ ਇਹ ਬਿਲਕੁਲ ਬਰੀਕ ਆ, ਆ ਵੇਖੋ।
ਬਿਲਕੁਲ ਬਰੀਕ ਚਮੜੇ ਚ ਆ ਗਈ। ਆ ਜਾ ਗਰੀ, ਲਿਆ ਕੈਮਰਾ ਇਧਰਲੇ ਬੰਨੇ ਲਿਆ।
ਪਰ ਬਾਈ ਜੀ ਇਹ ਮੈਂਹ ਦੀ ਦੁੱਧ ਦੀ ਗਰੰਟੀ ਆਪਾਂ ਨੂੰ ਬੜੀ ਆਈ ਆ।
ਠੀਕ ਹੈ ਜੀ,
ਗਾੜੀ ਪਤਾ ਨਹੀਂ ਇਸ ਵਕਤ ਤੁਸੀਂ 14 ਲੀਟਰਾਂ ਦਾ ਮੈਂਹ ਦੇਣੀ ਆ।
ਠੀਕ ਹੈ ਜੀ। ਕਿੰਨੇ ਦਿਨ ਦੀ ਸੂਈ ਆ ਹਫ਼ਤੇ ਦੀ?
ਇਹਨੂੰ ਅੱਜ 7ਵਾਂ ਦਿਨ ਜੇ ਸੂਈ ਨੂੰ, ਹਫ਼ਤਾ ਹੀ ਹੋ ਗਿਆ। ਖੋਲ ਲਿਆ,
ਹਾਂ, ਕਮਾਈ ਕਮਾਈ ਆ ਇਹਨੂੰ ਇਧਰਲੇ ਬੰਨੇ ਕਮਾਈ, ਇੱਥੋਂ ਦਿਖਾਈ ਗੈਰੀ ਅਗਲੇ ਬੰਨੇ ਉਹਦਾ ਆਰਡਰ ਹੋਏ, ਇਧਰਲੇ ਬੰਨੇ ਇੱਥੋਂ ਤੋਰੀ ਬਾਈ ਗਾਹਾਂ ਨੂੰ ਮਾੜੀ,
ਤੋਰ ਦੇ ਤੋਰ ਦੇ।
ਇੱਥੋਂ ਦਿਖਾ ਦੀ ਆਰਡਰ ਤੇ ਨਾੜਾਂ ਨੂੜਾਂ ਵੀ ਚੰਗੀਆਂ ਰੱਖਦੀ ਆ। ਤੇ ਬਾਕੀ ਆ ਗਈ ਫੁੱਲ ਵੱਡੀ, ਆ ਗਈ ਫਿੱਟ ਸਰੀਰ ਚ। ਆ ਦੇ ਬਰੀਕ ਕਿੰਨੀ ਆ ਉਰੋਂ, ਜਿੱਥੋਂ ਮਰਜੀ ਚੁੰਡੀ ਭਰ ਲੈ, ਕਾਗਜ਼ ਵਰਗਾ ਚਮੜਾ ਜਿਵੇਂ ਬਾਈ ਨੇ ਦੱਸਿਆ ਵੀ ਜੀ।
85% ਨੀਲੀ ਰਾਵੀ ਜੇ, 85% ਨੀਲੀ ਰਾਵੀ ਜੇ।
ਠੀਕ ਹੈ ਜੀ,
ਪੈਰ ਚਾਰੇ ਚਿੱਟੇ ਆ, ਤੂੰ ਤੇ ਨਿਸ਼ਾਨ ਵਾ, ਅੱਖਾਂ 'ਚ ਨਿਸ਼ਾਨ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਚੱਡੇ ਦੇ ਦੋਵੇਂ ਪਾਸੇ ਡੱਬ ਹੋਣਗੇ, ਬੱਚਾ ਪਿਓਰ ਪਾ ਦੂਗਾ ਜੀ।
ਅੱਗੇ ਬੱਚਾ ਪਿਓਰ ਪਾ ਦੂ, ਆ ਬੱਚਾ ਪਿਓਰ ਪਾ ਦੂ। ਇੱਕ ਤਾਂ ਬਲੈਕ ਨੀਲੀ ਰਾਵੀ ਚ ਆ ਜਾਂਦਾ ਤੇ ਇੱਕ ਜਿਵੇਂ ਬੂਰੀ ਨੀਲੀ ਰਾਵੀ ਚ ਆ ਜੇ ਨਾ, ਫਿਰ ਉਹ ਸੋਨੇ ਤੇ ਸੁਹਾਗਾ ਜਿਹਾ ਹੋ ਜਾਂਦਾ ਜੀ।
ਹਾਂਜੀ ਹਾਂਜੀ ਬਾਈ ਜੀ ਇਹ ਦੁੱਧ ਵੀ 22 ਲੀਟਰ ਮੈਂ ਭਰਦੀ ਆ। ਮਤਲਬ ਕਿ ਕਈ ਵੀਰ ਕਮੈਂਟ ਵੀ ਕਰ ਦਿੰਦੇ ਵੀ ਜੇ 22 ਕਿਲੋ ਵਾਲੀ ਤੁਸੀਂ ਸਾਂਭ ਲਓ, ਸਾਡੇ ਕੋਲ ਸੋਨੇ ਵਰਗੀਆਂ ਚੀਜ਼ਾਂ ਆਉਂਦੀਆਂ ਜੀ, ਅਸੀਂ ਰੱਖ ਨਹੀਂ ਸਕਦੇ ਵਪਾਰੀ।
ਠੀਕ ਹੈ ਜੀ, ਠੀਕ ਹੈ ਜੀ। ਵਪਾਰੀ ਕਿੰਨੀਆਂ ਕੁ ਰੱਖ ਲੂਗਾ, ਉਹਦੇ ਤਾਂ ਰੋਜ਼ ਹੀ ਘੈਂਟ ਆਈ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂ, ਜੇ ਮੈਂ ਅੱਜ 7 ਦਿਨਾਂ ਦੀ ਸੂਈ ਕੋ 14 ਲੀਟਰ ਦੁੱਧ ਆ ਤੇ ਭਾਵੇਂ 3 ਡੰਗ ਚੋਵੇ ਜੀ, ਤੇ 13 ਲੀਟਰਾਂ ਦੇ ਨਾਲ ਮੈਂ ਲੈ ਜੇ ਕੋਈ 13 ਨਾਲ ਘਲਾਵਾਂਗੇ ਅਸੀਂ, ਜਿੱਥੇ ਮਰਜ਼ੀ।
ਠੀਕ ਹੈ ਜੀ, 14 ਡੰਗ ਦੋ ਡੰਗ ਚ ਪਾ ਦਾਂਗੇ। ਲਾ ਯਾਰ ਬੱਚਾ ਇਹਦੀਆਂ ਦਿਖਾਈਏ। ਠੀਕ ਹੈ ਜੀ,
ਜੇ ਲਾਮਾ ਆਊਗਾ ਨਾ ਤੇ ਬਾਈ ਜੀ ਅਸੀਂ ਜੋ ਜੁਰਮਾਨਾ ਆਖੋਗੇ ਭਰਾਂਗੇ।
ਹਾਂਜੀ,
ਇਹ ਨਹੀਂ ਕਹਿਣਾ ਵੀ ਤੁਸੀਂ ਸਾਡੇ ਕੋਲ ਆਏ ਨਾ, ਜੋ ਜੁਰਮਾਨਾ ਆਖੋਗੇ ਭਰਾਂਗੇ। ਅਗਲੇ ਨੂੰ ਭਾਵੇਂ ਮੈਂ ਨਾ 50,000 ਦੀ ਸਾਨੂੰ ਦੇਣੀ ਪਵੇ।
ਠੀਕ ਹੈ ਗੱਲ। ਲੈ ਬਾਈ ਕਹਿੰਦਾ ਗਾਰੰਟੀਆਂ ਨੇ ਹਰੇਕ ਚੀਜ਼ ਦੀਆਂ।
ਹਰੇਕ ਪਾਸੇ ਗਰੰਟੀਆਂ ਨੇ। ਬਾਕੀ ਆਪਣਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ, ਚੰਗੀ ਤੋਂ ਚੰਗੀ ਵੈਰਾਈਟੀ ਦਾ। ਤੁਹਾਡਾ ਕੰਮ ਹੁੰਦਾ ਬਾਈ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਪਸ਼ੂ ਨੂੰ ਲੈ ਕੇ ਜਾਣਾ।
ਬੱਚੇ ਦੁੱਧ ਸੁੱਟ। ਬਿਲਕੁਲ ਜੀ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਕੱਢਦੀ ਆ। ਤੇ ਬਾਕੀ ਚਵਾਈ ਹੁਣ ਤੁਹਾਨੂੰ ਆਪਾਂ ਚੈੱਕ ਸੱਜਣੋਂ ਕਰਾਏ ਦੇਵਾਂਗੇ।
ਜਿਵੇਂ ਜਿਵੇਂ ਦੁੱਧ ਤੇ ਵੱਧਦੀ ਜਾਂਦੀ ਤਿਵੇਂ ਤਿਵੇਂ ਭਾਜੀ ਆ ਚੱਡੇ ਤੇ ਐ ਨਾੜਾਂ ਮਗਨ ਡੈ ਪੈਣੀਆਂ ਇਹਦੇ।
ਹਾਂ, ਜਿਵੇਂ ਜਿਵੇਂ ਇਹਦੇ ਦੁੱਧ ਦਾ ਜੋਸ਼ ਬਣੂਗਾ ਉਦਾਂ ਉਦਾਂ ਫਿਰ ਤੁਹਾਨੂੰ ਪਤਾ ਵੀ ਨਾੜਾਂ ਵੀ ਫੁੱਲਦੀਆਂ ਜਾਣਗੀਆਂ। ਚਵਾਈ ਦੀ ਬਾਹਲੀ ਫੋਕੀ ਲੱਗਦੀ ਹੈ ਜੀ ਨਾ।
ਚਵਾਈ ਤੇ ਬਹੁਤੀ ਜਿਹੜੀ ਮਈਆਂ ਕੋਈ ਵੀ ਨਹੀਂ ਅਸੀਂ ਜੀ, ਮੈਂ ਨਹੀਂ ਮਤਲਬ ਕਿ ਸਖਤ ਚਵਾਈ ਦੀ ਲੈਣੀ ਕੋਈ। ਸਾਡੇ ਆ ਬੱਚੇ ਚੋਂਦੇ, ਘਰ ਦੇ ਚੋਂਦੇ ਸਾਡੇ।
ਚਵਾਈ ਦੀ ਆ ਗਈ ਫੁੱਲ ਫੋਕੀ,
ਆ ਵੇਖੋ ਮਾਰ ਕੇ ਧਾਰ ਬਹਿ ਉਥੇ ਥੋੜੇ।
ਚਵਾਈ ਦੀ ਆ ਗਈ ਫੁੱਲ ਫੋਕੀ। ਲੈ ਚੈੱਕ ਕੇਰਾ ਆਪਾਂ ਵੀ ਕਰ ਲੈਣੇ ਇਹਨੂੰ। ਲੱਗਦੀ ਤਾਂ ਗੈਰੀ ਪੂਰੀ ਫੋਕੀ ਆ ਓਏ। ਮੈਂ ਕਹਿੰਦਾ ਆਪਾਂ ਤਾਂ ਹੀ ਸਿੱਖ ਸੁੱਖ ਜਾਂਗੇ ਨਾ ਧਾਰ ਕੱਢਣੀ। ਚਵਾਈ ਦੀ ਆ ਗਈ ਫੁੱਲ ਫੋਕੀ, ਬਾਕੀ ਤਸੱਲੀ ਕਰਕੇ ਲੈ ਕੇ ਜਾਣ ਦਾ ਫਰਜ਼ ਤੁਹਾਡਾ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ ਜੀ ਜਾਇਜ਼ ਹੀ ਕਰਨਾ ਵਾ।
ਇਹ ਕਿੰਨੇ ਦੀ?
ਰੇਟ ਇਹਦਾ ਮੈਂ ਤੇ ਆ ਉਤਰਾ 1.5 ਲੱਖ ਰੁਪਈਏ ਦੀ, ਜਿੰਨਾ ਦੁੱਧ ਮੈਂ ਨੇ ਹੁਣ ਵੀ ਆ ਤੇ ਜਿੰਨਾ ਕਰਨਾ ਵੀ ਆ, ਪਰ ਆਪਾਂ ਮੁੱਲ ਨਹੀਂ ਕਰਨਾ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸਾਂ ਪ੍ਰੇਮ ਵਾਲੀ ਗੱਲ ਆ, 1.35 ਦੀ ਮੈਂ ਦੇ ਦਾਂਗੇ।
1,35,000,
ਹਾਂਜੀ, 1.35 ਦੀ ਇਹ, 1.35 ਦੀ ਉਹ ਤੀਜੇ ਨੰਬਰ ਵਾਲੀ।
2,70,000 ਹੋ ਗਿਆ। ਜੋੜੇ ਚੋਂ ਕਰ ਦਾਂਗੇ ਮਾਨਤਾਨ, ਜੋੜੇ ਚੋਂ ਮਾਨਤਾਨ ਹੋ ਜਾਊਗਾ।
ਚਲੋ ਜੋੜੇ ਤੋਂ ਕਰ ਦਾਂਗੇ ਮਾਣ ਤਾਨ, ਕੋਈ ਗੱਲ ਨਹੀਂ।
ਤੇ ਇੱਥੋਂ ਇਹਦਾ ਕੱਦ ਵੀ ਦਿਖਾ ਦੀ ਗੈਰੀ।
ਜੇ ਹੁਣ ਤੁਹਾਨੂੰ ਸੱਦਿਆ ਤੇ
ਤੇ ਇੱਕ ਗੱਲ ਹੋਰ ਦੱਸਦਾ ਨਾ, ਸੁਭਾਅ ਦੀ ਵੀ ਠੰਡੀ ਲੱਗਦੀ ਆ, ਸੁਭਾਅ ਦੀ ਵੀ ਜਮਾ ਠੰਡੀ ਆ।
ਬੜੀ ਠੰਡੀ ਧੀਰੀ ਆ।
ਤੇ ਬਾਕੀ ਆਰਡਰ ਦੀ ਸ਼ੇਪ ਵੀ ਸੋਹਣੀ ਰੱਖਦੀ ਆ।
ਹਾਂਜੀ,
ਉਰਲੇ ਬੰਨੇ ਲਿਆ ਕੈਮਰਾ, ਇੱਥੋਂ ਦਿਖਾ ਦੇ ਆਰਡਰ ਇਹਦਾ। ਗਾਂਹ ਵਾਲੇ ਬੰਨੇ ਜਿਵੇਂ ਆਪਾਂ ਕੱਟ ਵਾਲਾ ਨਹੀਂ ਕਹਿੰਦੇ 4x4 ਵਾਲਾ, ਉਦਾਂ ਦਾ ਆਰਡਰ ਰੱਖਦੀ ਆ। ਹਰੇਕ ਸੱਜਣ ਇਹਦੀ ਚਵਾਈ ਕਰ ਸਕਦਾ, ਚਾਹੇ ਜਵਾਕ ਨੂੰ ਬਿਠਾ ਦਿਓ, ਬੁੜੀ ਨੂੰ ਬਿਠਾ ਦਿਓ, ਕਿਸੇ ਬਜ਼ੁਰਗ ਨੂੰ ਵੀ ਬਿਠਾ ਦਿਓ ਯਾਰ। ਫੱਟੀ ਤੇ ਬਹਿ ਕੇ ਚੋਣ ਵਾਲੀ ਮੱਝ ਆ, ਹਿੱਲਣ ਵਾਲੀ ਮੱਝ ਨਹੀਂ ਹੈਗੀ।
ਸਾਰੇ ਜੀ ਬੱਚਾ ਨਿੱਕਾ ਜਿਹਾ ਧਾਰ ਕੱਢ ਦੂਗਾ।
ਆ ਗਈ ਪਿਓਰ ਬੂਰੀ ਚ, ਜਿੱਦਾਂ ਆਪਾਂ ਕਹਿ ਲੈਣਾ ਤੇਲੀਆ ਬੂਰੀ ਆ ਗਈ। ਤੇ ਬਾਕੀ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ ਆਪਣਾ 88729 62965, ਬਾਕੀ ਤੁਸੀਂ ਸਕਰੀਨ ਤੇ ਚਲਾ ਦਿਓ ਨੰਬਰ।
ਹਾਂਜੀ, ਆ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚਲਾ ਦੂੰਗਾ। ਪਿੰਡ ਦਾ ਐਡਰੈਸ ਦੁਬਾਰੇ ਕਨਫਰਮ ਕਰਾ ਦਿਓ ਜੀ।
ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ।
ਹਾਂਜੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਝੋਟੀਆਂ ਬਾਈ ਕੋਲੇ ਅੱਜ ਦਿਖਾਈਆਂ ਨੇ 5 ਤੋਂ 6। ਅਗਲੇ ਲਾਟ 'ਚ ਜਿਵੇਂ ਤੁਹਾਨੂੰ ਦੱਸਿਆ ਵੀ ਮੀਣੀ ਕੋਸ਼ਿਸ਼ ਰਹੂਗੀ ਨੀਲੀ ਰਾਵੀ, ਬੂਰੀ ਤੇ ਮੋਹਰਾ। ਇਹਨਾਂ ਦੇ ਕਾਰੀਗਰੀ ਘੁਮਾ ਦੇ ਕੈਮਰਾ। ਜਿੰਨੇ ਪਸ਼ੂ ਅੱਜ ਦਿਖਾਏ ਨੇ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।